ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel Jhajj agriculture ਤੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਸੁਪਰ ਸੀਡਰ ਦੀ ਬਿਜਾਈ ਸੰਬੰਧੀ। ਕੀ ਕਣਕ ਦੀ ਬਿਜਾਈ ਸੁਪਰ ਸੀਡਰ ਦੇ ਨਾਲ ਕਰਨੀ ਚਾਹੀਦੀ ਆ? ਕੀ ਇਹਨੂੰ ਸੁੰਡੀ ਜ਼ਿਆਦਾ ਪੈਂਦੀ ਆ? ਕੀ ਇਹ ਹਰੀ ਨਹੀਂ ਹੋ ਪਾਉਂਦੀ? ਕੀ ਇਹਦੇ ਕਾਰਨ ਨੇ ਸੁਪਰ ਸੀਡਰ ਨੂੰ ਅੱਜ ਕੱਲ੍ਹ ਫਲੋਪ ਸੀਡਰ ਕਿਉਂ ਕਿਹਾ ਜਾ ਰਿਹਾ? ਵੀਡੀਓ ਐਂਡ ਤੱਕ ਦੇਖਦੇ ਰਹੋ। ਆਪਾਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਸਾਰਾ ਕਲੀਅਰ ਕਰ ਦਿੰਦੇ ਆ ਵੀ ਸੁਪਰ ਸੀਡਰ ਚੰਗਾ ਕਿ ਮਾੜਾ ਆ। ਤੇ ਮੇਰੇ ਪਿੱਛੇ ਤੁਸੀਂ ਜਿਹੜੀ ਕਣਕ ਦੀ ਬਿਜਾਈ ਦੇਖ ਰਹੇ ਹੋ, ਸੁਪਰ ਸੀਡਰ ਨਾਲ ਆ। ਇਹ ਮੇਰਾ ਖੇਤ ਨਹੀਂ ਹੈਗਾ, ਮੇਰੇ ਗਵਾਂਢੀ ਦਾ ਖੇਤ ਆ। ਤੇ ਇੱਥੇ ਤੁਸੀਂ ਜਿੱਥੇ ਮੈਂ ਉਂਗਲੀ ਕਰ ਰਿਹਾ, ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਣਕ ਹਰਿਆਈ ਜ਼ਿਆਦਾ ਮਾਰ ਰਹੀ ਆ। ਹੁਣ ਕਹਿਣਗੇ ਜੀ ਇੱਥੇ ਗਿੱਲ ਘੱਟ ਸੀ। ਇਹੀ ਜੀ ਗੱਲ ਨਹੀਂ ਹੈਗੀ ਭਾਈ। ਉਹ ਮੱਲੇ ਵਾਲਾ ਗੇੜਾ, ਜਿਹਨੂੰ ਆਪਾਂ ਦੱਲੇ ਮੱਲੇ ਕਹਿ ਦਿੰਦੇ ਆ, ਦੱਲੇ ਮੱਲੇ ਵਾਲਾ ਗੇੜਾ, ਉੱਥੇ ਬੀਜ ਡਬਲ ਡਿੱਗਿਆ ਹੋਇਆ। ਡਬਲ ਬੀਜ ਡਿੱਗਣ ਕਰਕੇ ਉੱਥੇ ਜਿਹੜਾ ਚਾਲੀ ਕਿਲੋ ਦਾ ਬੀਜ ਪਾਇਆ ਸੀ, ਉਹ ਅੱਸੀ ਕਿਲੋ ਹੋ ਗਿਆ, ਤਾਂ ਕਰਕੇ ਉੱਥੇ ਹਰਿਆਲੀ ਜ਼ਿਆਦੇ ਆ। ਤੇ ਇੱਥੇ ਭਾਈ ਚਾਲੀ ਕਿਲੋ ਦਾ ਬੀਜ ਪਾਇਆ ਗਿਆ ਤੇ ਚਾਲੀ ਕਿਲੋ ਦੇ ਬੀਜ ਦੇ ਵਿੱਚੋਂ ਪੈਂਤੀ ਕਿਲੋ ਦਾ ਬੀਜ ਆ ਜਿਹੜਾ ਹਰਾ ਹੋ ਚੁੱਕਿਆ ਆ, ਦੇਖ ਸਕਦੇ ਹੋ। ਇੰਨਾ ਬੀਜ ਬਹੁਤ ਆ। ਜੇ ਤੁਸੀਂ ਇਹਨੂੰ ਸਕਰੀਨ ਤੇ ਐਸ ਲੋਟ ਨੂੰ ਤੁਹਾਨੂੰ ਘੱਟ ਲੱਗਦਾ ਹੋਵੇਗਾ, ਪਰ ਐਸ ਲੋਟ ਨੂੰ ਜ਼ਿਆਦਾ ਲੱਗਦਾ ਹੋਵੇਗਾ। ਚਾਲੀ ਕਿਲੋ ਦਾ ਬੀਜ ਪਾਇਆ, ਪੈਂਤੀ ਕਿਲੋ ਦਾ ਹਰਾ ਹੋ ਗਿਆ, ਬਹੁਤ ਆ ਸੁਪਰ ਸੀਡਰ ਦੀ ਬਿਜਾਈ ਦੇ ਨਾਲ। ਜੇਕਰ ਕਿਤੇ ਗਿੱਲ ਵਗੈਰਾ ਘੱਟ ਹੋਵੇ ਤਾਂ ਤੁਸੀਂ ਪੰਜਾਹ ਕਿਲੋ ਤੱਕ ਵੀ ਇਹ ਜਿਹੜਾ ਸੁਪਰ ਸੀਡਰ ਦੇ ਨਾਲ ਬੀਜ ਪਾ ਸਕਦੇ ਹੋ। ਤੇ ਇਹ ਪੂਰੀ ਓਕੇ ਰਿਪੋਰਟ ਆ। ਉਹ ਦੱਲੇ ਮੱਲੇ ਵਾਲਾ ਗੇੜਾ ਤੁਹਾਨੂੰ ਕੰਫਿਊਜ਼ ਕਰਦਾ ਹੋਊਗਾ ਵੀ ਇਹ ਗਲਤ ਆ, ਪਰ ਐਵੇਂ ਦਾ ਕਿਸਾਨ ਭਰਾਵੋ ਕੁਝ ਨਹੀਂ ਹੈਗਾ। ਸੁਪਰ ਸੀਡਰ ਆ ਜਿਹੜਾ, ਉਹਦੀ ਇਹੀ ਖਾਸੀਅਤ ਆ, ਡਰਾਈਵਰ ਦੇ ਬਹੁਤ ਜ਼ਿਆਦਾ ਹੱਥ 'ਚ ਆ। ਡਰਾਈਵਰ ਕੋਲੇ ਸਾਰੀ ਕਮਾਂਡ, ਡਰਾਈਵਰ ਕੋਲੇ ਆ। ਕਣਕ ਹਰੀ ਤੁਹਾਡੀ ਹੋ ਰਹੀ ਆ, ਨਹੀਂ ਹੋ ਰਹੀ, ਇਸ ਤੁਹਾਡਾ ਸਾਰਾ ਡਰਾਈਵਰ ਤੇ ਨਿਰਭਰ ਕਰਦਾ ਆ। ਹੁਣ ਜਿਹੜਾ ਰੂਟਾਵੇਟਰ ਆ, ਰੂਟਾਵੇਟਰ ਵੀ ਬਹੁਤ ਚੰਗਾ ਆ। ਹੁਣ ਕਿਸਾਨ ਭਰਾ ਕਹਿੰਦੇ ਨੇ ਰੂਟਾਵੇਟਰ ਦੀ ਬਿਜਾਈ ਕਰ ਦੋ, ਕਣਕ ਹਰੀ ਹੋਣੀ ਹੋਣੀ ਆ। ਹਾਂਜੀ, ਹੋਣੀ ਹੋਣੀ ਆ। ਪਹਿਲਾਂ ਰੂਟਾਵੇਟਰ ਆਇਆ, ਫਿਰ ਸੁਪਰ ਸੀਡਰ ਆਇਆ। ਰੂਟਾਵੇਟਰ ਚਾਰ ਇੰਚ ਤੱਕ ਇੰਨੀ ਮਿੱਟੀ ਪੱਟ ਕੇ ਉਹਦੇ ਵਿੱਚ ਦਾਣੇ ਰਲਾ ਦਿੰਦਾ ਸਿੱਟੇ ਦੇ, ਤੇ ਉਹ ਸਿੱਟੇ ਦੇ ਦਾਣੇ ਹਰੇ ਹੋਣੇ ਹੀ ਹੋਣੇ ਨੇ, ਚਾਹੇ ਡੂੰਘਾ ਬੀਜ ਦੋ, ਚਾਹੇ ਹੋਸਾ ਬੀਜ ਦੋ। ਰੂਟਾਵੇਟਰ ਵਿੱਚ ਕੋਈ ਦੋ ਚਿੱਤੀ ਰਾਏ ਨਹੀਂ, ਰੂਟਾਵੇਟਰ ਦੀ ਕਣਕ ਹਰੀ ਹੋਣੀ ਹੋਣੀ ਆ। ਪਰ ਸੁਪਰ ਸੀਡਰ ਦੀ ਕਣਕ ਜੇਕਰ ਤੁਸੀਂ ਜ਼ਿਆਦਾ ਡੂੰਘੀ ਬੀਜਤੀ, ਨਹੀਂ ਹੋਣੀ। ਜ਼ਿਆਦਾ ਹੋਸੀ ਰਹਿ ਗਈ ਤਾਂ ਵੀ ਨਹੀਂ ਹੋਣੀ। ਰੁੱਲਾ ਜ਼ਿਆਦਾ ਟਾਈਟ ਹੋ ਗਿਆ, ਫੇਰ ਵੀ ਨਹੀਂ ਹੋਣੀ। ਰੁੱਲਾ ਫਿਰੇ ਹੀ ਨਹੀਂ, ਬਿੜਲਾਂ ਰਹਿ ਗਈਆਂ ਹਨਾ ਪੌਰਾਂ ਦੇ ਸਿਆੜਾਂ ਦੇ ਵਿੱਚ, ਤਾਂ ਵੀ ਨਹੀਂ ਕਣਕ ਹਰੀ ਹੋਣੀ। ਇਸ ਲਈ ਜਿਹੜਾ ਰੂਟਾਵੇਟਰ ਆ, ਉਹ ਹੈਗਾ ਅਣਜਾਣ ਬੰਦੇ ਦੇ ਚਲਾਉਣ ਦਾ ਸਾਧਨ। ਸੁਪਰ ਸੀਡਰ ਹੈਗਾ ਕਿਸਾਨੀ, ਜਿਹਨੂੰ ਅੱਗੇ ਸਿਆਣੇ ਲੋਕ ਕਹਿੰਦੇ ਹੁੰਦੇ ਸੀ ਤੈਨੂੰ ਸੁਹਾਗਾ ਦੇਣਾ ਆਉਂਦਾ ਤਾਂ ਤੂੰ ਕਿਸਾਨ ਆ। ਸੁਪਰ ਸੀਡਰ ਵੀ ਜਿਹੜਾ ਪੱਕਾ ਕਿਸਾਨ ਆ ਉਹੀ ਚਲਾ ਸਕਦਾ, ਅਣਜਾਣ ਬੰਦਾ ਨਹੀਂ ਚਲਾ ਸਕਦਾ। ਸੁਪਰ ਸੀਡਰ ਜੇ ਇਹ ਗਲਤ ਚੀਜ਼ ਹੁੰਦੀ ਤਾਂ ਕਿਸਾਨ ਮੇਲਿਆਂ ਦੇ ਉੱਪਰ ਇਹਦੀਆਂ ਐਡੇ ਐਡੀਆਂ ਸਟਾਲ ਨਹੀਂ ਲੱਗਣੀਆਂ ਸੀ। ਜਦੋਂ ਵੀ ਕਿਸਾਨ ਮੇਲੇ ਜਾਂਦੇ ਆ ਤੁਸੀਂ, ਉੱਥੇ ਸਟਾਲਾਂ ਦੇਖ ਸਕਦੇ ਹੋ, ਬਹੁਤ ਵੱਡੀਆਂ ਵੱਡੀਆਂ ਲੱਗਦੀਆਂ ਨੇ। ਤੇ ਸੁਪਰ ਸੀਡਰ ਕੰਪਨੀਆਂ ਮਹਿੰਗਾ ਦੇ ਰਹੀਆਂ ਨੇ, ਇੱਕ ਵੱਖਰਾ ਵਿਸ਼ਾ ਆ। ਸਬਸਿਡੀ ਕੱਟ ਕੇ ਆਪਣੇ ਹੀ ਪੈਸੇ ਆਪਾਂ ਨੂੰ ਦੁਬਾਰੇ ਦੇਈ ਜਾਂਦੇ ਨੇ, ਉਹ ਇੱਕ ਵੱਖਰਾ ਵਿਸ਼ਾ ਆ। ਪਰ ਸੁਪਰ ਸੀਡਰ ਚੰਗਾ ਆ, ਕਿਸਾਨਾਂ ਨੇ ਇਹਨੂੰ ਅਪਣਾਇਆ, ਬਹੁਤ ਗਿਣਤੀ ਦੇ ਵਿੱਚ ਇਹ ਵਿਕਿਆ ਆ।
ਸੁਪਰ ਸੀਡਰ ਦੀ ਗਿਣਤੀ ਬਹੁਤ ਜ਼ਿਆਦਾ ਹੋ ਚੁੱਕੀ ਆ, ਰੂਟਾਵੇਟਰ ਨਾਲੋਂ ਵੀ ਜ਼ਿਆਦਾ ਗਿਣਤੀ ਹੈਗੀ ਆ ਸੁਪਰ ਸੀਡਰ ਦੀ। ਤਾਂ ਕਰਕੇ ਇਹਨੂੰ ਜਿਹੜੀਆਂ ਉਣਤਾਈਆਂ ਨੇ, ਕਿਤੇ ਕਣਕ ਨਹੀਂ ਹਰੀ ਹੁੰਦੀ, ਉਹ ਤਾਂ ਜਿਹੜੀਆਂ ਮੇਰੀ ਆਪਦੀ ਖੁਦ ਦੀ ਬਿਜਾਈ ਕਰੀ ਹੋਈ ਹੈ, ਇੱਧਰ ਤੁਸੀਂ ਦੇਖ ਸਕਦੇ ਹੋ, ਮੈਂ ਆਪਣਾ ਖੇਤ ਵਾਹ ਵਹੀਆ ਕਰਕੇ ਬਿਜਾਈ ਕਰਿਆ ਸੀ। ਕਈ ਵਾਰੀ ਤੇ ਇਹ ਵੀ ਕਣਕ ਨਹੀਂ ਹਰੀ ਹੁੰਦੀ, ਇਹਦੇ ਵਿੱਚ ਵੀ ਕਮੀ ਪੇਸ਼ੀ ਰਹਿ ਜਾਂਦੀ ਆ। ਪਰ ਇਹ ਜਿਹੜੀ ਕਣਕ ਆ, ਮੈਂ ਆਪ ਖੇਤ ਤਿਆਰ ਕਰਿਆ ਸੀ, ਗੰਢਾ ਚਕਾ ਕੇ ਦੋ ਵਾਰੀ ਹੈਰੋ ਮਾਰੀ, ਫੇਰ ਸੁਹਾਗਾ ਮਾਰਿਆ, ਫੇਰ ਇਹਦੇ ਵਿੱਚ ਮੈਂ ਇੱਕ ਵਾਰੀ ਹਲ ਮਾਰੇ, ਫੇਰ ਸੁਹਾਗਾ ਮਾਰਿਆ, ਫੇਰ ਉਸ ਤੋਂ ਬਾਅਦ ਮੈਂ ਰੂਟਾਵੇਟਰ ਫੇਰਿਆ, ਰੂਟਾਵੇਟਰ ਤੋਂ ਬਾਅਦ ਦੂਸਰਾ ਸੁਹਾਗਾ ਮਾਰਿਆ, ਫੇਰ ਕਿਤੇ ਜਾ ਕੇ ਡਰਿੱਲ ਦੇ ਨਾਲ ਇਹਦੀ ਬਿਜਾਈ ਕੀਤੀ ਗਈ ਆ। ਪੂਰਾ ਪੱਚੀ ਸੌ ਦਾ ਇਹਦੇ ਵਿੱਚ ਡੀਜ਼ਲ ਲੱਗ ਗਿਆ ਤੇ ਇਹਦੇ ਵਿੱਚ ਸਿਰਫ ਹਜ਼ਾਰ ਰੁਪਏ ਦਾ ਡੀਜ਼ਲ ਲੱਗਦਾ। ਗੰਢਾ ਚਕਾ ਕੇ ਇੱਕ ਵਾਰੀ ਹੈਰੋ ਮਾਰੀ, ਸੁਪਰ ਸੀਡਰ ਦੇ ਨਾਲ ਬਿਜਾਈ ਕਰ ਦੋ। ਹੁਣ ਤੁਸੀਂ ਕਹੋਗੇ ਆਹ ਤਾਂ ਕਣਕ ਹਰੀ ਖੜੀ ਆ, ਬਹੁਤ ਸੋਹਣੀ ਆ, ਪਰ ਇਹਦੀ ਬਿਜਾਈ ਦਾ ਵੀ ਦਸ ਦਿਨ ਦਾ ਫਰਕ ਆ। ਇਹਨੂੰ ਤਾਂ ਅੱਜ ਪਾਣੀ ਲਾਤਾ ਆਪਾਂ ਨੇ। ਇਹ ਕਣਕ ਹੋ ਗਈ ਬਾਈ ਦਿਨਾਂ ਦੀ, ਇਹ ਬਾਈ ਦਿਨਾਂ ਤੇ ਅੱਜ ਪਾਣੀ ਲਾਤਾ ਆਪਾਂ ਨੇ। ਕੱਲ੍ਹ ਇੱਥੇ ਆ ਦੇਖੋ ਯੂਰੀਆ ਖਿਲਾਰ ਗਏ ਸੀ, ਮੈਂ ਤੇ ਕੁਲਦੀਪ ਆਏ, ਯੂਰੀਆ ਖਿਲਾਰ ਗਏ, ਠੀਕ ਹੈ ਜੀ। ਯੂਰੀਆ ਖਿਲਾਰ ਕੇ ਅੱਜ ਆਪਾਂ ਇਹਨੂੰ ਪਾਣੀ ਵੀ ਸਟਾਰਟ ਕਰਤਾ। ਆਹ ਸਪਾਈਡਰ ਟਾਇਰ ਦੀ ਪੈੜ ਦੇਖ ਸਕਦੇ ਆਪਾਂ, ਅਵਕੀਰਾ ਦੀ ਸਪਰੇਅ ਵੀ ਇੱਥੇ ਕਰਤੀ ਸੀ ਹਨਾ। ਤੇ ਆਹ ਤਾਂ ਡਬਲ ਗੇੜਾ ਲੱਗਿਆ ਹੋਇਆ, ਇੱਥੇ ਬੀਜ ਜ਼ਿਆਦੇ ਆ। ਤੇ ਜਿਹੜੀ ਅਸਲ ਆ ਇਹਦੀ ਬਿਜਾਈ ਆਹ ਦੇਖ ਸਕਦੇ ਹੋ ਤੁਸੀਂ, ਆਹ ਅਸਲ ਬਿਜਾਈ ਆ ਕਣਕ ਬੀਜਣ ਵਾਲੀ ਮਸ਼ੀਨ ਦੀ। ਇਹ ਪੈਂਤੀ ਕਿਲੋ ਦਾ ਬੀਜ ਪਾਇਆ ਗਿਆ ਸੀ, ਇਹ ਪੈਂਤੀ ਦਾ ਪੈਂਤੀ ਹਰਾ ਹੁੰਦਾ, ਪਰ ਸੁਪਰ ਸੀਡਰ ਆ ਜਿਹੜਾ ਪੰਜ ਕਿਲੋ ਬੀਜ ਖਾ ਜਾਂਦਾ। ਭਾਈ ਇਹਨੂੰ ਅੱਜ ਬਾਈਵੇਂ ਦਿਨ ਤੇ ਪਾਣੀ ਵੀ ਸਟਾਰਟ ਹੋ ਗਿਆ। ਇਹਦੀ ਉਮਰ ਹੈਗੀ ਆ ਬਾਈ ਦਿਨ ਦੀ, ਤੇ ਜਿਹੜੀ ਮੇਰੇ ਗਵਾਂਢੀ ਦੀ ਮੈਂ ਤੁਹਾਨੂੰ ਸੁਪਰ ਸੀਡਰ ਵਾਲੀ ਉਹ ਦਿਖਾ ਰਿਹਾ, ਉਹਦੀ ਉਮਰ ਹੈਗੀ ਆ ਹਲੇ ਗਿਆਰਾਂ ਬਾਰਾਂ ਦਿਨਾਂ ਦੀ, ਬਾਰਾਂ ਸ਼ਾਇਦ ਤੇਰਾਂ ਤੇਰਾਂ ਦਿਨ ਦੀ ਹੋ ਗਈ ਹੋਵੇ, ਬਸ ਤੇਰਾਂ ਦਿਨ ਤੋਂ ਜ਼ਿਆਦਾ ਨਹੀਂ ਹੈਗੀ। ਉਹਨਾਂ ਨੇ ਬਹੁਤ ਲੇਟ ਬਿਜਾਈ ਕਰੀ ਆ। ਤੇ ਇਸ ਲਈ ਕਿਸਾਨ ਭਰਾਵੋ ਮੈਂ ਤੁਹਾਨੂੰ ਕਹਿ ਰਿਹਾ, ਮੇਰਾ ਪਿੰਡ ਦੰਦਰਾਲਾ ਢੀਂਡਸਾ, ਤਹਿਸੀਲ ਨਾਭਾ, ਮੇਰੇ ਪਿੰਡ ਵਿੱਚ ਅੱਸੀ ਪਚਾਸੀ ਪਰਸੈਂਟ ਸੁਪਰ ਸੀਡਰ ਦੇ ਨਾਲ ਬਿਜਾਈ ਹੋਈ ਆ। ਸੁਪਰ ਸੀਡਰ ਚੰਗਾ ਆ, ਚਾਹੇ ਮੇਰੇ ਖੇਤ ਵਿੱਚ ਨਹੀਂ ਹੈਗਾ, ਪਰ ਫਿਰ ਵੀ ਮੈਂ ਚੰਗਾ ਕਹੇਗਾ। ਮੈਂ ਅੱਜ ਤੋਂ ਤਿੰਨ ਸਾਲ ਪਹਿਲਾਂ ਕਿਰਾਏ ਤੇ ਬਿਜਾਈ ਕਰਾਈ ਸੀ ਸੁਪਰ ਸੀਡਰ ਦੇ ਨਾਲ, ਬਹੁਤ ਸੋਹਣੇ ਝਾੜ ਨਿਕਲੇ, ਠੀਕ ਹੈ ਜੀ। ਪਿਛਲੇ ਸਾਲ ਆਪਾਂ ਟਰੈਕਟਰ ਵੱਡਾ ਲਿਆਂਦਾ, ਦੋ ਟਰੈਕਟਰ ਹੋ ਗਏ। ਮੈਂ ਕਿਹਾ ਜੇ ਹੁਣ ਕਿਰਾਏ ਤੇ ਬਿਜਾਈ ਕਰਾਵਾਂਗੇ ਲੋਕੀ ਮਖੌਲ ਕਰਦੇ ਫਿਰਨਗੇ, ਐਡੇ ਐਡੇ ਟਰੈਕਟਰ ਲਿਆਂਦਾ ਫਾਇਦਾ ਕੀ ਆ, ਹਨਾ। ਇਹੀ ਗੱਲ ਕਹਿਣੀ ਸੀ ਲੋਕਾਂ ਨੇ। ਮੈਂ ਭਾਈ ਪਿਛਲੇ ਸਾਲ ਦੋ ਕਿੱਲੇ ਸੁਪਰ ਸੀਡਰ ਨਾਲ ਬੀਜ ਲਏ, ਕਿਸੇ ਦਾ ਮੰਗ ਕੇ ਲੈ ਕੇ ਆਇਆ ਸੀ, ਤੇ ਬਾਕੀ ਵਾਹ ਵਹੀਆ ਕਰਕੇ ਬੀਜੀ, ਪਲਾਓ ਕਰਕੇ ਹੀ ਬੀਜੀ, ਸਾਰੀਆਂ ਕਣਕਾਂ ਦੇ ਝਾੜ ਬਰਾਬਰ ਰਹੇ। ਜੇਕਰ ਸੁਪਰ ਸੀਡਰ ਆਪਣਾ ਆ ਤਾਂ ਅੱਧਾ ਖਰਚਾ ਡੀਜ਼ਲ ਦਾ ਲੱਗਦਾ ਆ। ਮੈਂ ਕਿਸਾਨ ਭਰਾਵਾਂ ਨੂੰ ਇਹੀ ਗੱਲ ਦੱਸਣੀ ਚਾਹੁੰਦਾ ਸੀ ਵੀ ਭਾਈ ਇੱਕ ਚੀਜ਼ ਜਿਹੜੀ ਚੰਗੀ ਆ ਉਹਨੂੰ ਨਾ ਭੰਡਿਆ ਕਰੋ, ਉਹਨੂੰ ਬਦਨਾਮ ਨਾ ਕਰਿਆ ਕਰੋ। ਸੁਪਰ ਸੀਡਰ ਬਹੁਤ ਵਧੀਆ ਚੀਜ਼ ਆ। ਤੇ ਇਸ ਤੋਂ ਇਲਾਵਾ ਪਹਿਲਾਂ ਪੀ ਆਰ ਇੱਕ ਸੌ ਛੱਬੀ ਝੋਨਾ ਕਿਸਾਨਾਂ ਦਾ ਬਹੁਤ ਵਧੀਆ ਝੋਨਾ ਸੀ, ਐਤਕੀਂ ਦੇਖ ਲਓ ਕੀ ਕੁਛ ਹੋਇਆ। ਮੈਂ ਪਿਛਲੇ ਸਾਲ ਇਹ ਕਹਿਤਾ ਸੀ ਵੀ ਆਪਣਾ ਜਿਹੜਾ ਝਾੜ ਆ ਬੱਤੀ ਤੇਤੀ ਕੁਆਂਟਲ ਨਿਕਲਿਆ ਸੀ ਪੀ ਆਰ ਇੱਕ ਸੌ ਛੱਬੀ ਝੋਨੇ ਦਾ, ਪਰ ਲੋਕਾਂ ਨੇ ਅਠੱਤੀ ਕੁਆਂਟਲ ਤੱਕ ਦੱਸਿਆ।
ਮੇਰੇ ਮਨ 'ਚ ਵੀ ਐ ਹੋਣ ਲੱਗ ਗਿਆ ਵੀ ਮੇਰਾ ਤਾਂ ਤੇਤੀ ਕੁਇੰਟਲ ਤੱਕ ਗਿਆ, ਲੋਕੀ ਕਹਿ ਰਹੇ ਨੇ ਅਠੱਤੀ ਕੁਇੰਟਲ ਦਾ ਝੋਨਾ ਨਿਕਲਿਆ, ਉਹ ਗਿੱਲਾ ਝੋਨਾ ਤੋਲਤਾ। ਪਿਛਲੇ ਸਾਲ ਅਠੱਤੀ ਕੁਇੰਟਲ ਦਾ ਝੋਨਾ ਕੱਢਿਆ, ਗਿੱਲਾ ਝੋਨਾ ਆੜ੍ਹਤੀਆਂ ਨੂੰ ਤੋਲਤਾ, ਆੜ੍ਹਤੀਆਂ ਨੇ ਗਾਹਾਂ ਸੈਲਰਾਂ ਨੂੰ ਦੇਤਾ ਤੇ ਉਹ ਦੇਖ ਲਓ ਸੈਲਰ ਫਿਰ ਘਾਟੇ ਚਲੇ ਗਏ। ਪਿਛਲੇ ਸਾਲ ਵਾਲੇ ਕੱਟ ਫਿਰ ਐਤਕੀਂ ਲੱਗ ਗਏ, ਸਾਰਿਆਂ ਨੂੰ ਭੁਗਤਣਾ ਪੈ ਗਿਆ ਉਹ ਜਿਨ੍ਹਾਂ ਨੇ ਗਿੱਲਾ ਝੋਨਾ ਵੇਚਿਆ ਸੀ। ਉਹੀ ਚੀਜ਼ ਸੀ, ਕਿੱਥੇ ਅਠਾਈ ਮੌਕਚਰ ਵਾਲਾ ਝੋਨਾ ਤੋਲ ਕੇ ਕਹਿ ਦੇਣਾ ਮੇਰਾ ਅਠੱਤੀ ਕੁਇੰਟਲ ਦਾ ਨਿਕਲਿਆ ਆ, ਤੇ ਐਤਕੀਂ ਜਦੋਂ ਪੰਦਰਾਂ ਮੌਕਚਰ ਤੇ ਵੇਚਣਾ ਪਿਆ, ਤੀਹ ਤੋਂ ਵੱਧ ਨਹੀਂ ਟੱਪਿਆ ਕਿਸੇ ਦਾ ਪੀ ਆਰ ਇੱਕ ਸੌ ਛੱਬੀ ਝੋਨਾ, ਆਪਣਾ ਫੇਰ ਵੀ ਬੱਤੀ ਕੁਇੰਟਲ ਦਾ ਨਿਕਲਿਆ ਆ। ਇਹੀ ਗੱਲ ਆ ਕਿਸਾਨ ਭਰਾਵੋ, ਜਿਹੜੀ ਖੇਤੀ ਦੇ ਮਾਪਦੰਡ ਨੇ ਜੇ ਆਪਾਂ ਉਹਨਾਂ ਦੇ ਸਹੀ ਉਤਰਾਂਗੇ, ਬਿਜਾਈ ਸਹੀ ਹੋਊਗੀ, ਕਟਾਈ ਸਹੀ ਹੋਊਗੀ, ਤਾਂ ਖੇਤੀ ਵਧੀਆ ਚੱਲ ਰਹੀ ਆ। ਪਰ ਜਦੋਂ ਤੇਜ਼ ਰਫ਼ਤਾਰ ਵਾਲੇ ਬੰਦੇ ਆ ਜਾਂਦੇ ਨੇ, ਸੁਪਰ ਸੀਡਰ ਫੇਲ ਆ ਜੀ, ਪੀ ਆਰ ਇੱਕ ਸੌ ਛੱਬੀ ਝੋਨਾ ਫੇਲ ਆ ਜੀ, ਆਏਂ ਆ ਫਲਾਨਾ ਧਮਕਾਣਾ, ਫਿਰ ਗੜਬੜ ਹੋ ਜਾਂਦੀ ਆ। ਉਹਦਾ ਫਿਰ ਹਰਜਾਨਾ ਸਾਰਿਆਂ ਨੂੰ ਭੁਗਤਣਾ ਪੈਂਦਾ। ਹੁਣ ਪੀ ਆਰ ਇੱਕ ਸੌ ਛੱਬੀ ਝੋਨਾ ਮੈਨੂੰ ਲੱਗਦਾ ਗਾਹਾਂ ਵਾਲੇ ਸਾਲ ਬੈਨ ਨਾ ਹੋ ਜਾਵੇ। ਸਾਡੇ ਤਾਂ ਭਾਈ ਫੇਵਰੇਟ ਝੋਨਾ, ਅਸੀਂ ਤਿੰਨ ਫਸਲੀ ਚੱਕਰ ਕਰਦੇ ਆ, ਤਿੰਨ ਫਸਲੀ ਚੱਕਰ ਵਾਲੇ ਨੂੰ ਪੀ ਆਰ ਇੱਕ ਸੌ ਛੱਬੀ ਝੋਨਾ ਕਿਸਾਨ ਦੇ ਪੱਖ ਦਾ ਝੋਨਾ। ਜਿੰਨੇ ਮੇਰੇ ਵੀਰ ਅਮਲੋਹ ਦੇ ਵਿੱਚ ਆਲੂ ਬਿਜਾਈ ਕਰਦੇ ਨੇ, ਜਾਂ ਤਾਂ ਉਹ ਪੰਦਰਾਂ ਸੌ ਨੌ ਲਾਉਂਦੇ ਨੇ, ਨਹੀਂ ਪੀ ਆਰ ਇੱਕ ਸੌ ਛੱਬੀ ਝੋਨਾ ਲਾਉਂਦੇ ਨੇ। ਉਹ ਕਹਿੰਦੇ ਤੀਹ ਬੱਤੀ ਕੁਇੰਟਲ ਦਾ ਨਿਕਲਿਆ ਉਹਦਾ ਬਹੁਤ ਆ, ਚੰਗਾ ਆ। ਹੁਣ ਕਿਤੇ ਤੁਸੀਂ ਸੁਪਰ ਸੀਡਰ ਨੂੰ ਨਾ ਭਾਈ ਬੈਨ ਕਰ ਦਿਓ। ਵੈਸੇ ਚਲੋ ਇਹ ਤਾਂ ਇੱਕ ਜ਼ਿਮੀਂਦਾਰ ਦਾ ਆਪਦਾ ਉਹ ਆ, ਇਹਨੂੰ ਕੋਈ ਬੈਨ ਤਾਂ ਨਹੀਂ ਕਰ ਸਕਦਾ। ਉਹ ਗੱਲ ਆ ਇੱਕ ਵੀ ਤੁਸੀਂ ਭਾਈ ਕਿਸਾਨ ਭਰਾਵੋ, ਜਿਹੜੀ ਚੀਜ਼ ਚੰਗੇ ਰਿਜ਼ਲਟ ਨੇ ਉਹਨੂੰ ਭੰਡਿਆ ਜਾਂਦਾ, ਮੈਨੂੰ ਸਮਝ ਨਹੀਂ ਆਉਂਦੀ ਕਿਉਂ ਭੰਡਿਆ ਜਾਂਦਾ ਆ। ਗਲਤ ਚੀਜ਼ਾਂ ਵੱਲ ਨਾ ਜਾਈਏ। ਮੇਰੇ ਵੱਡੇ ਵੀਰ ਨੇ ਜੋਧਾਂ ਤੋਂ, ਹਨਾ, ਸੰਧੂ ਫਾਰਮ ਜੋਧਾ, ਤੁਸੀਂ ਵੀ ਬਲੌਗ ਵਗੈਰਾ ਦੇਖਦੇ ਹੋਵੋਗੇ। ਉਹ ਵੀਰ ਦੀ ਬਹੁਤ ਵੱਡੀ ਖੇਤੀ ਆ, ਉਹਦੇ ਖੇਤ ਦੇ ਵਿੱਚ ਤਿੰਨ ਚਾਰ ਸੁਪਰ ਸੀਡਰ ਚੱਲ ਰਹੇ ਨੇ ਇਕੱਠੇ ਹੀ। ਉਹ ਕਹਿੰਦੀ ਸਾਨੂੰ ਤਾਂ ਕੋਈ ਸਮੱਸਿਆ ਹੈ ਹੀ ਨਹੀਂ। ਨਾਲੇ ਉਹ ਠੇਕੇ ਤੇ ਜ਼ਮੀਨਾਂ ਨੇ ਸਾਰੀਆਂ, ਜੇ ਉਹਨਾਂ ਨੂੰ ਘਾਟਾ ਪਊਗਾ ਠੇਕੇ ਵਾਲਾ ਭਰਾ ਤਾਂ ਉਹੀ ਨਹੀਂ ਇਹੋ ਜਿਹੀਆਂ ਜਿਹੜੀ ਚੀਜ਼ ਦੇ ਵਿੱਚ ਮਤਲਬ ਕਿ ਘਾਟ ਹੋਵੇ, ਮਹਿਸੂਸ ਹੋਵੇ, ਠੇਕੇ ਵਾਲਾ ਵੀਰ ਤਾਂ ਕਦੇ ਵੀ ਨਹੀਂ ਉਹ ਚੀਜ਼ ਪੂਰੀ ਕਰਦਾ। ਇਸ ਲਈ ਜਿਹੜਾ ਸੁਪਰ ਸੀਡਰ ਆ ਉਹਨੂੰ ਚੰਗਾ ਕਿਸਾਨ ਹੀ ਚਲਾ ਸਕਦਾ। ਸਿਆਣੇ ਕਹਿੰਦੇ ਹੁੰਦੇ ਸੀ ਨਾ ਵੀ ਜਿਹੜਾ ਚੰਗਾ ਸੁਭਾਗਾ ਜਾਣਦਾ ਉਹੀ ਚੰਗਾ ਜਿਹੜਾ ਕਿਸਾਨ ਆ ਉਹੀ ਸੁਪਰ ਸੀਡਰ ਚਲਾ ਸਕਦਾ, ਮਾੜਾ ਕਿਸਾਨ ਨਹੀਂ ਚਲਾ ਸਕਦਾ। ਇਸ ਲਈ ਕਿਸਾਨ ਭਰਾਵੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਸੁਪਰ ਸੀਡਰ ਚੰਗਾ ਆ, ਜੇਕਰ ਨਹੀਂ ਚੰਗਾ ਲੱਗਦਾ ਭਾਈ ਫਿਰ ਕੁਝ ਹੋਰ ਕਰ ਲਿਆ ਜਾਵੇ। ਸਾਡੇ ਦੰਦਰਾਲੇ ਢੀਂਡਸੇ ਜਿਹੜੇ ਮੁੰਡੇ ਕਿਰਾਏ ਦਾ ਕੰਮ ਕਰਦੇ ਨੇ, ਜੇ ਮੈਂ ਕਿਸੇ ਦੇ ਭੇਜ ਦੂੰਗਾ ਵੀ ਫਲਾਨੇ ਦੇ ਭਾਈ ਕਣਕ ਬੀਜ ਆ, ਕੋਈ ਉਲਾਂਭੇ ਵਾਲੀ ਗੱਲ ਨਹੀਂ ਹੋਊਗੀ। ਚੰਗੀ ਬਿਜਾਈ ਕਰਕੇ ਆਉਂਦੇ ਨੇ, ਐਨ ਪੂਰਾ ਇੱਕ ਇੱਕ ਨੰਬਰ ਦਾ ਉਹਨਾਂ ਦਾ ਜਿਹੜਾ ਕਣਕ ਦੀ ਜਰਮੀਨੇਸ਼ਨ ਆ ਇੱਕ ਨੰਬਰ ਦੀ ਹੁੰਦੀ ਆ, ਕਦੇ ਵੀ ਕੋਈ ਉਲਾਂਭੇ ਵਾਲੀ ਗੱਲ ਨਹੀਂ ਆਉਂਦੀ। ਬਾਕੀ ਕਿਸਾਨ ਭਰਾਵੋ, ਦੁਨੀਆਦਾਰੀ ਆ, ਚੱਲੀ ਚੱਲਣੀ ਆ, ਜਿਵੇਂ ਤੁਹਾਡਾ ਠੀਕ ਲੱਗਦਾ ਭਾਈ ਚੱਲੀ ਜਾਓ। ਵੀਡੀਓ ਦੇਖਣ ਲਈ ਧੰਨਵਾਦ, ਚੰਗੀ ਲੱਗੀ ਹੋਰਾਂ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।